ਉਹ ਮਰਿਆਦਾ ਜਿੱਦਾਂ ਮਹਾਰਾਜ ਦਾ ਥਾਲ ਸਜਦਾ, ਉਹ ਉੱਥੇ ਵੀ ਪਰਦਾ ਜਿੱਦਾਂ ਕਰਦੇ ਆ, ਤੇ ਹਜ਼ੂਰ ਸਾਹਿਬ ਵੀ ਸੇਮ ਮਰਿਆਦਾ ਉੱਥੇ ਹੈ ਕਿ ਮਹਾਰਾਜ ਨੂੰ ਜਦ ਵੀ ਭੋਗ ਲਵਾਉਣਾ ਤੇ ਕੋਈ ਵੀ ਜਾਂ ਕੋਈ ਜਿੱਦਾਂ ਥਾਲ ਵੀ ਸਜਾਇਆ ਮਹਾਰਾਜ ਦਾ, ਤੇ ਉਹ ਪਹਿਲਾਂ ਬਾਬਾ ਕੁਲਵੰਤ ਸਿੰਘ ਜੀ ਜਿਹੜੇ ਉੱਥੋਂ ਦੇ ਹੁਣ ਜਥੇਦਾਰ, ਅਸੀਂ ਦਰਸ਼ਨ ਕੀਤੇ, ਉਹ ਉਸੇ ਤਰ੍ਹਾਂ ਹੀ ਉਹ ਮਤਲਬ ਪਰਦਾ ਤਾਣ ਕੇ ਮਹਾਰਾਜ ਦੇ, ਤੇ ਇਹ ਮਰਿਆਦਾ ਉੱਥੋਂ ਹੀ ਜਿੱਦਾਂ।
ਹਾਂਜੀ। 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 ਬਿਲਕੁਲ ਬਿਲਕੁਲ ਬਿਲਕੁਲ। ਬਾਬਾ ਜੀ ਉੱਥੋਂ ਹੀ ਲੈ ਕੇ ਆਏ ਜੀ।
ਅੱਛਾ ਜੀ।
ਜਿਹੜਾ ਆਪਾਂ ਪਰਦਾ ਕਰਦੇ ਹਾਂ, ਇਹ ਹਜੂਰ ਸਾਹਿਬ ਤੋਂ ਹੀ ਬਾਬਾ ਜੀ ਨੇ ਮਰਜ਼ਾਦਾ ਲਿਆਂਦੀ ਹੈ।
ਹਾਂਜੀ। ਠੀਕ ਹੈ ਜੀ।
ਤੇ ਬਾਬਾ ਜੀ ਦਾ ਭਾਵ ਸੀ ਕਿ ਜਿਵੇਂ ਆਪਾਂ ਕੋਈ ਸਾਡੇ ਘਰੇ ਮਹਿਮਾਨ ਆਉਂਦੇ ਆ, ਉਹਨਾਂ ਨੂੰ ਆਪਾਂ ਘਰ ਦੇ ਅੰਦਰ ਬਿਠਾ ਕੇ ਪ੍ਰਸ਼ਾਦਾ ਪਾਣੀ ਛਕਾਉਂਦੇ ਹਾਂ।
ਹਾਂਜੀ। ਠੀਕ ਹੈ ਜੀ।
ਆਪਾਂ ਓਪਨ ਕੋਈ ਪਿੰਡ ਦੀ ਸੱਥ 'ਚ ਬਿਠਾ ਕੇ ਤਾਂ ਨਹੀਂ ਨਾ ਛਕਾਉਂਦੇ, ਜਾਂ ਜਿੱਥੇ ਬਾਹਰ ਵਿਹੜੇ ਵਿੱਚ ਸਾਰੇ ਬੰਦੇ ਬੈਠੇ ਆ ਕੋਈ, ਉੱਥੇ ਵੀ ਆਪਾਂ ਪ੍ਰਸ਼ਾਦਾ ਨਹੀਂ ਛਕਾਉਂਦੇ, ਸੰਕੋਚ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਮਹਿਮਾਨ ਬੰਦਾ ਅਸੀਂ ਉਹਦੀ ਮਹਿਮਾਨ ਨਿਵਾਜੀ ਭਾਵ ਉਹਦੀ ਇੱਜ਼ਤ ਕਰਨ ਵਾਸਤੇ, ਸਤਿਕਾਰ ਵਾਸਤੇ ਸੈਪਰੇਟ ਤੇ ਪਰਦਾ, ਦੋ ਚੀਜ਼ਾਂ ਦੀ ਪਾਲਣ ਕਰਦੇ ਹਾਂ।
ਮਤਲਬ ਕਿ ਸੈਪਰੇਟ ਪਲੇਸ ਜਿੱਦਾਂ ਹੁੰਦਾ। ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਇਸੇ ਤਰ੍ਹਾਂ ਬਾਬਾ ਜੀ ਕਹਿੰਦੇ ਵੀ ਗੁਰੂ ਸਾਹਿਬ ਜੀ ਤੇ ਆਪਾਂ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ ਸੋਈ ਆ।
ਪਾਤਸ਼ਾਹ ਬਿਲਕੁਲ, ਜਿਸ ਪਾਸ ਬੈਠੇ ਸੋ ਸਭਨਾ ਦਾ ਬਸ
ਹਾਂ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ।
ਮਹਾਰਾਜ, ਬਿਲਕੁਲ। ਸੱਤ ਹੈ ਜੀ।
ਸੋ ਗੁਰੂ ਸਾਹਿਬ ਜੀ ਤੇ ਐਡੀ ਵੱਡੇ, ਮਤਲਬ ਉਹ ਤੇ ਕੋਟ ਬ੍ਰਹਮੰਡ ਕੋ ਠਾਕਰ ਸੁਆਮੀ।
ਬਿਲਕੁਲ ਜੀ, ਵਾਹਿਗੁਰੂ ਵਾਹਿਗੁਰੂ।
ਹਾਂਜੀ, ਤੇ ਉਹਨਾਂ ਵਾਸਤੇ ਕੀ ਸਾਡਾ ਕੋਈ ਵੱਖਰਾ ਥਾਂ ਨਹੀਂ ਹੋਣਾ ਚਾਹੀਦਾ?
ਬਿਲਕੁਲ ਜੀ।
ਤੇ ਜੇ ਉਹ ਪ੍ਰਸ਼ਾਦਾ ਛਕਣ ਤੇ ਉੱਥੇ ਕੋਈ ਪਰਦਾ ਨਹੀਂ ਹੋਣਾ ਚਾਹੀਦਾ?
ਹਾਂਜੀ।
ਸਾਰੀ ਸੰਗਤ ਦੇ ਸਾਹਮਣੇ ਹੀ ਉਹ ਛਕਣਗੇ।